ਹੈਲੋ ਦੋਸਤੋ, ਅੱਜ 2:30 ਵਾਲਾ ਨਾਗਾ ਆਉਣਾ ਸੀ, 2:30 ਵਜੇ ਵਾਲਾ। 2:30 ਵਜੇ ਤੋਂ ਲੈ ਕੇ ਜਿਹੜੀ ਖੇਤਾਂ ਵਾਲੀ ਬਿਜਲੀ ਆ, ਉਹ ਰਾਤ ਨੂੰ 10:30 ਵਜੇ ਤੱਕ ਚੱਲਣਾ। ਸੋ ਆਪਾਂ ਖੇਤ ਚੱਲੇ ਆ ਮੋਟਰ ਵੇਖਣ ਵੀ ਮੋਟਰ ਚੱਲ ਪਈ, ਤੇ ਨਾਲ ਆਪਾਂ ਕੱਦੂ ਕਰਨਾ ਵਾ ਗਾਂਹ ਵਾਲਾ, ਤੇ ਉਹ ਵੀ ਆਪਾਂ ਮੋਟਰ ਨਾਲ ਦੀ ਵੀ ਚਲਾਉਣੀ ਆ। ਸੋ ਆਓ ਦੋਸਤੋ, ਚੱਲਦੇ ਹਾਂ ਖੇਤ, ਦਿਖਾਉਂਦੇ ਹਾਂ। ਸੋ ਦੋਸਤੋ, ਮੋਟਰ ਆ ਜਿਹੜੀ ਆਪਣੀ, ਇਹ ਤਾਂ ਚੱਲ ਪਈ ਆ, ਤੇ ਆਹ ਜਿਹੜਾ ਵਾਹਣ ਆ ਗਿੱਲਾ ਹੋ ਗਿਆ ਸੀ ਤੇ ਅੱਜ ਕੱਦੂ ਕਰਨਾ। ਪਨੀਰੀ ਕੱਲ੍ਹ ਬੰਦਿਆਂ ਨੇ ਕੱਲ੍ਹ ਹੀ ਪੱਟ ਦਿੱਤੀ ਆ। ਹੁਣ ਵੇਖੋ, ਅਜੇ ਵੈਸੇ ਤਾਂ ਕੁਝ ਨਹੀਂ ਹੋਇਆ ਇਹਨੂੰ। ਮੋਟਰ ਚਲਾਈਏ ਦੂਜੀ ਵੀ। ਨੱਪਤਾ ਸਟਾਰਟਰ ਦੋਸਤੋ, ਚੱਲ ਪਈ ਮੋਟਰ ਵੀ। ਮੋਟਰ ਦਿੱਤੀ ਚਲਾ, ਹੁਣ ਵੇਖਦੇ ਆ ਚੱਲ ਪਾਈਪ ਸਿੱਧਾ, ਕੋਈ ਵਲ ਵੁਲ ਤਾਂ ਨਹੀਂ ਪਿਆ। ਲਓ ਵੀ ਮਿੱਤਰੋ, ਚੱਲ ਪਈ ਮੋਟਰ ਆਪਣੀ। ਹਾਂਜੀ ਦੋਸਤੋ, ਜਿੱਥੇ ਆਪਾਂ ਪਾਣੀ ਛੱਡਿਆ ਸੀਗਾ ਕੱਦੂ ਕਰਨ ਵਾਸਤੇ, ਸੋ ਹੁਣ ਵੱਟਾਂ ਪੋਚ ਰਹੇ ਆ। ਗੁਰਜੋਤ ਵੀ ਲੱਗਾ ਪਿਆ ਵੱਟਾਂ ਪੋਚਣ ਤੇ ਮੈਂ ਵੀ, ਆਵੇ ਕਹੀ ਆ ਮੇਰੇ ਹੱਥ 'ਚ, ਤੇ ਆਹ ਜਿਹੜੀਆਂ ਵੱਟਾਂ ਆਪਾਂ ਪੋਚ ਰਹੇ ਆ ਉੱਥੇ ਤੇ ਟਰੈਕਟਰ ਆਉਂਦਾ ਵਾ ਤੇ ਉਦੋਂ ਬਾਅਦ ਆਪਾਂ ਕੱਦੂ ਕਰਾਂਗੇ। ਸੋ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਸੋ ਦੋਸਤੋ, ਮੁੜਕੋ ਮੁੜਕੀ ਹੋਏ ਪਏ ਸੀਗੇ ਵੱਟਾਂ ਪੋਚਦੇ ਮੈਂ ਤੇ ਗੁਰਜੋਤ। ਸੋ ਮੌਸਮ ਬਹੁਤ ਹੀ ਸੁਹਾਵਣਾ ਆ ਗਿਆ, ਠੰਡੀ ਠੰਡੀ ਹਵਾ, ਜਿਵੇਂ ਏਸੀ ਦੀ ਹਵਾ ਹੁੰਦੀ ਨਾ, ਏਸੀ ਦੇ ਨਾਲ ਵੀ ਜਿਹੜੀ ਜ਼ਿਆਦਾ ਕੁਦਰਤ ਦੀ ਜਿਹੜੀ ਹਵਾ ਵਾ, ਕੁਦਰਤ ਦੇ ਜਿਹੜੇ ਵੱਖਰੇ ਨਜ਼ਾਰੇ ਆ, ਉਹ ਮਿਲ ਰਹੇ ਆ। ਆਓ ਵੇਖੋ ਜੀ, ਜਾਨਵਰ ਵੀ ਅਸਮਾਨ ਦੇ ਵਿੱਚ ਜਿਹੜੇ ਉਡਾਰੀਆਂ ਲਾ ਰਹੇ ਆ, ਕੁਦਰਤ ਦਾ ਨਜ਼ਾਰਾ ਲੈ ਰਹੇ। ਸੋ ਹੁਣ ਅਸੀਂ ਜਿਹੜੀ ਵੱਟ ਸਾਡੀ ਰਹਿ ਗਈ ਆ ਥੋੜ੍ਹੀ ਕੁ, ਉਹ ਵੀ ਪੋਚ ਦੇਣੀ ਆ। ਸੋ ਬਸ ਉਸ ਤੋਂ ਬਾਅਦ ਕੱਦੂ ਕਰ ਦੇਣਾ ਜੀ, ਟਰੈਕਟਰ ਆਉਣ ਵਾਲਾ ਜੀ। ਸੋ ਵੱਟਾਂ ਪੋਚ ਰਹੇ ਸੀਗੇ ਜੀ ਇਸ ਵਕਤ ਕਿ ਜਿਹੜੇ ਆਪਣੇ ਦੋਨੇ ਭਰ ਜਾਣੇ ਆ ਤੇ ਟਰੈਕਟਰ ਆਉਣ ਵਾਲਾ ਤੇ ਕੱਦੂ ਕਰ ਦੇਣਾ। ਤੇ ਇੱਧਰ ਕੁਦਰਤ ਵੇਖੋ ਜੀ, ਮਨਮੋਹਕ ਦ੍ਰਿਸ਼। ਮੀਂਹ ਆ ਜਿਹੜਾ ਲੱਗਦਾ ਵੀ ਆਵੇਗਾ। ਦੇਖੋ ਬੱਦਲ ਚੜ੍ਹੇ ਆਈਆਂ, ਕਾਲੀਆਂ ਘਟਾਵਾਂ, ਤੇ ਗੁਰਜੋਤ ਸਿੰਘ ਫਿਰਦਾ ਟਹਿਲਦਾ। ਸੋ ਦੋਸਤੋ, ਬਸ ਉਹ ਰਹਿ ਗਿਆ ਆਪਣਾ ਥੋੜ੍ਹਾ ਕੁ, ਤੁਹਾਨੂੰ ਦਿਖਦਾ ਹੋਊ ਸੁੱਕਾ ਥਾਂ, ਤੇ ਬਾਕੀ ਆਪਣਾ ਇਹ ਜਿਹੜਾ ਭਰ ਜਾਣਾ ਵਾ ਤੇ ਆਪਾਂ ਟਰੈਕਟਰ ਆਉਣ ਵਾਲਾ ਵਾ ਤੇ ਕੱਦੂ ਜਿਹੜਾ ਆਪਾਂ ਕਰ ਦੇਣਾ ਅੱਜ, ਕੱਲ੍ਹ ਨੂੰ ਝੋਨਾ ਲਵਾ ਦਿਆਂਗੇ। ਲੈ ਵੀ ਦੋਸਤੋ, ਟਰੈਕਟਰ ਆ ਗਿਆ ਵਾ ਤੇ ਕੱਦੂ ਆਪਾਂ ਕਰ ਰਹੇ ਆ। ਸੋ ਉਧਰ ਮੀਂਹ ਆ ਜਿਹੜੀ ਕਿਣਮਿਣ ਬਾਰਿਸ਼ ਆ, ਉਹ ਵੀ ਹੋਣੀ ਸ਼ੁਰੂ ਹੋ ਚੁੱਕੀ ਆ। ਸੋ ਮੌਸਮ ਬੜਾ ਸੁਹਾਵਣਾ ਵਾ। ਸੋ ਆਹ ਪਨੀਰੀ ਆਪਣੀ ਪੱਟੀ ਪਈ ਆ, ਕੱਲ੍ਹ ਨੂੰ ਬੰਦਿਆਂ ਨੇ ਝੋਨਾ ਜਿਹੜਾ ਆਪਣਾ ਲੱਗ ਜਾਣਾ ਵਾ। ਸੋ ਟਰੈਕਟਰ ਆ ਗਿਆ ਤੇ ਕੱਦੂ ਆਪਣਾ ਬੇਲੀ ਜਿਹੜਾ ਕਰੀ ਜਾ ਰਿਹਾ ਵਾ। ਸੋ ਤੁਸੀਂ ਦੱਸਿਓ, ਝੋਨਾ ਲਾ ਲਿਆ ਦੋਸਤੋ? ਦੋਸਤੋ, ਕਿਉਂਕਿ ਕੱਲ੍ਹ ਦਾ ਪਾਣੀ ਛੱਡਿਆ ਸੀ ਆਪਣਾ ਇਸ ਵਾਹਣ ਦੇ ਵਿੱਚ, ਤਾਂ ਕਰਕੇ ਨਾ ਦੋ ਤਿੰਨ ਥਾਵਾਂ ਤੇ ਟਰੈਕਟਰ ਇੱਕ ਤਾਂ ਪਾਣੀ, ਇੱਕ ਖੁੱਡਾਂ ਚੂਹੇ ਬਹੁਤ ਆ, ਚੂਹਿਆਂ ਦੇ ਖੁੱਡਾਂ ਕਾਰਨ ਨਾ ਉੱਥੇ ਟਰੈਕਟਰ ਦੋ ਤਿੰਨ ਥਾਈਂ ਖੁੱਭਦਾ ਸੀ। ਉੱਥੇ ਆਹ ਵੇਖੋ, ਇੱਧਰ ਗੁਰਜੋਤ ਸਿੰਘ ਟਾਹਣੀਆਂ ਰੱਖੀ ਬੈਠਾ, ਤੇ ਜਦੋਂ ਬਾਈ ਆਪਣਾ ਕਹਿੰਦਾ ਉੱਥੇ ਅਸੀਂ ਟਾਹਣੀ ਫਿਰ ਲਾ ਦਈਦੀ ਆ। ਇੱਕ ਉਹ ਵੇ ਉਹ ਉੱਥੇ ਖੁੱਭਿਆ ਸੀ, ਇੱਕ ਉਹ ਦੋ ਥਾਵਾਂ ਤੇ। ਤੇ ਉੱਥੇ ਦਰਖਤਾਂ ਦੀਆਂ ਟਾਹਣੀਆਂ ਗੱਡ ਦਈਦੀਆਂ, ਤਾਂ ਜੋ ਦੂਜੀ ਵਾਰ ਜੋ ਦੂਹਰੀ ਲਾਉਣੀ ਆ ਦੂਰ, ਉਦੋਂ ਪਤਾ ਲੱਗ ਜੇ। ਸੋ ਆਹ ਦੋ ਤਿੰਨ ਥਾਵਾਂ ਤੇ ਟਰੈਕਟਰ ਦੋਸਤੋ ਖੁੱਭ ਗਿਆ ਸੀ ਤੇ ਮੀਂਹ ਜਿਹੜਾ ਦੋਸਤੋ ਜਾਰੀ ਆ ਲਗਾਤਾਰ ਤੇ ਕੱਦੂ ਕਰ ਰਹੇ ਆ ਜੀ। ਰਹਿ ਗਏ ਸੀ ਚਾਰ ਗੇੜੇ। ਇੱਧਰ ਨਾ ਬਾਈ ਆਪਣਾ ਨਾਲ ਨੂੰ ਲਿਆਇਆ ਜਮਾਂ ਤੇ ਟਰੈਕਟਰ ਜਿਹੜਾ ਗਿਆ ਖੁੱਭ ਤੇ ਹੁਣ ਟਰੈਕਟਰ ਸੱਦਿਆ ਹੋਇਆ ਵਾ ਤੇ ਟਰੈਕਟਰ ਇੱਥੋਂ ਪਈ ਉੱਪਰੋਂ ਟੋਸ਼ਨ ਪਾ ਕੇ ਤੇ ਜਿਹੜਾ ਟਰੈਕਟਰ ਬਾਹਰ ਕੱਢਾਂਗੇ। ਸੋ ਇੱਕ ਤਾਂ ਜਮਾਂ ਨਾਲ ਨੂੰ ਲਿਆਇਆ ਇੱਥੇ, ਉਹ ਪਿੱਛੋਂ ਹਲਾਂ ਦਾ ਵੀ ਜ਼ੋਰ ਲੱਗ ਗਿਆ, ਨਾਲ ਲੱਗ ਗਏ ਤੇ ਜੇ ਥੋੜ੍ਹਾ ਕੁ ਪਰੇ ਨੂੰ ਸ਼ਾਇਦ ਨਾ ਖੁੱਭਦਾ। ਸੋ ਟਰੈਕਟਰ ਗਿਆ ਖੁੱਭ ਤੇ ਆਪਣੇ ਗੇੜੇ ਰਹਿ ਗਏ ਸੀ ਚਾਰ ਪੰਜ ਸਾਰੇ ਬਸ ਔਰਲੇ ਕਿਆਰੇ 'ਚ ਦੂਰ ਲਾਉਣ ਵਾਲੀ ਕੱਦੂ ਦੀ। ਆਉਂਦਾ ਤੇ ਫੇਰ ਕੱਢਦੇ, ਜਾਂ ਤਾਂ ਕੱਢਾਂਗੇ ਪਿੱਛੇ ਨੂੰ, ਪਿੱਛੇ ਨੂੰ ਵੇਖਾਂਗੇ ਜੇ ਸੌਖਾ ਰਹੂਗਾ। ਤੇ ਇੱਧਰ ਪਹੀ ਹੈਗੀ ਆ ਨਾਲ, ਤੇ ਪਹੀ ਦੇ ਉੱਪਰ ਹੀ ਦੂਜਾ ਟਰੈਕਟਰ ਖੜ੍ਹ ਜੂਗਾ। ਇੱਧਰ ਵੀ ਪਹੀ ਹੈਗੀ ਆ ਤੇ ਬਾਹਰੋਂ ਟੋਸ਼ਨ ਪਾ ਕੇ ਜਿਹੜਾ ਇਹ ਟਰੈਕਟਰ ਆਪਾਂ ਬਾਹਰ ਕੱਢਾਂਗੇ। ਸੋ ਬਾਕੀ ਕੱਦੂ ਹੋ ਗਿਆ ਸੀ, ਆਹੀ ਗੇੜੇ ਜਿਹੜੇ ਪੰਜ ਚਾਰ ਗੇੜੇ ਰਹਿ ਗਏ ਸੀਗੇ। ਸੋ ਕੱਢਦੇ ਆ ਦੋਸਤੋ ਫਿਰ ਹੁਣ ਟਰੈਕਟਰ ਨੂੰ ਬਾਹਰ। ਲੈ ਵੀ ਦੋਸਤੋ, ਜਿਹੜਾ ਅੱਜ ਆਪਣਾ ਲੱਗ ਰਿਹਾ ਵਾ, ਸੁਬ੍ਹਾ ਇਹਨਾਂ ਦੀ ਚਾਹ ਲੈ ਕੇ ਪਹੁੰਚ ਚੁੱਕਿਆ ਤੇ ਬੰਦੇ ਜਿਹੜੇ ਆਪਣੇ ਆ ਇਹ ਝੋਨਾ ਸੀ। ਸੋ ਰਾਤ ਜਿਹੜਾ ਆਪਾਂ ਕੱਦੂ ਕੀਤਾ ਸੀਗਾ, ਸੋ ਉਹ ਝੋਨਾ ਜਿਹੜਾ ਅੱਜ ਆਪਣਾ 1 ਘੰਟੇ ਦੇ ਵਿੱਚ ਇਹਨਾਂ ਨੇ ਲਾ ਜਾਣਾ। 18 ਬੰਦੇ ਆ ਕੁੱਲ, 18 ਬੰਦੇ, ਤੇ ਮਿੰਟੋਂ ਇਹਨਾਂ ਨੇ ਜਿਹੜਾ ਝੋਨਾ ਵਾ ਉਹ ਲਗਾ ਦੇਣਾ। ਪੀ ਲਓ, ਪੀ ਲਓ, ਚਾਹ ਪੀ ਲਓ ਪਹਿਲਾਂ, ਫਿਰ ਤਾਜ਼ਾ ਹੋ ਜਾਏਗਾ। ਵੀ ਦੋਸਤੋ, ਝੋਨਾ ਆਪਣਾ ਹੋ ਗਿਆ ਕੰਪਲੀਟ ਤੇ ਝੋਨਾ ਜਿਹੜਾ ਆਪਣਾ ਸਾਰਾ ਵਾ ਲੱਗ ਗਿਆ ਵਾ। ਤੇ ਜਿਹੜੀ ਹੁਣ ਕੱਖ ਵਾਲੀ ਦਵਾਈ ਆ, ਉਹ ਆਪਾਂ ਪਾਵਾਂਗੇ ਕੱਲ੍ਹ ਨੂੰ, ਕਿਉਂਕਿ ਧੋੜੀਆਂ ਦਿਸਦੀਆਂ ਵਾ। ਤੇ ਪਾਣੀ ਆਪਾਂ 2:30 ਵਜੇ ਬਿਜਲੀ ਆਉਣੀ ਆ, 2:30 ਵਜੇ ਇਹਨੂੰ ਫੁੱਲ ਡੱਕ ਦੇਣਾ ਵਾ। ਤੇ ਅੱਜ ਡਬਲ ਨਾਗਾ ਵੈਸੇ, ਤੇ ਕੱਲ੍ਹ ਨੂੰ ਸੁਬ੍ਹਾ ਜਿਹੜੀ ਕੱਖ ਵਾਲੀ ਦਵਾਈ ਇਹਦੇ ਤੇ ਆਪਾਂ ਪਾ ਦੇਣੀ ਆ ਤੇ ਓਕੇ ਦੀ ਗੁੱਡ ਹੋ ਗਿਆ ਝੋਨਾ ਕੰਪਲੀਟ।